ਨਹੀਂ ਆਉਂਦਾ ਚਾਚਾ ਬੱਚੀ। ਲੈ ਵੀ ਇਹ ਪੁਰਾਣਾ ਖਿਡਾਰੀ ਹੈ ਬਾਬਾ। ਲਓ ਦਿਲ ਕਰਦਾ ਦਿਲ, ਕਿਆ ਬਾਤ ਹੈ। ਕਰਦੇ ਨੇ
ਮਿਲਕ ਬਿਊਟੀ ਦਾ ਜਰਸੀ ਦਾ ਮੁਕਾਬਲਾ jagroan ludhiana ਦੋ ਹਜ਼ਾਰ ਛੱਬੀ P D F A.
top line. ਫਿਰ ਮੈਂ ਕਹਿੰਦਾ ਇਹਦੇ ਬੜੀ ਵੈਲਿਊ ਆ।
ਤੇ
ਪੱਚੀ ਜ਼ੀਰੋ ਪੰਜ ਬਾਹਰ ਲੈ ਚਲੋ ਜੀ। ਬੜੀਆਂ ਫਿਰ ਬਰੀਕੀ ਗੱਲਾਂ ਆ ਜਾਂਦੀਆਂ ਕਿਉਂਕਿ ਥੋੜੇ ਤੇ ਚੋਟੀ ਦੇ ਜਾਨਵਰ ਨੇ। ਲਓ ਜੀ, ਦੂਜਾ ਨੰਬਰ ਬਾਈ ਦਸ, ਬਾਈ ਦਸ ਵਾਲੇ ਵੀਰ ਨੂੰ ਬੇਨਤੀ ਹੈ ਕਿ ਤੁਸੀਂ ਵੀ ਲੈ ਚਲੋ ਜੀ ਬਾਈ ਦਸ, ਕਿਉਂਕਿ ਇਸ ਬਰੀਡ ਨੇ ਵੀ ਆਪਣੇ ਆਪ ਨੂੰ ਬਹੁਤ ਇੰਪਰੂਵ ਕੀਤਾ। ਇਹਦਾ ਵੀ ਹੁਣ ਦੇਰ ਦਾ ਐਚ ਐਫ ਵਾਂਗੂ ਫਸਣ ਲੱਗ ਗਿਆ। ਤੀਜਾ ਨੰਬਰ ਹੈ ਜੀ, ਤੀਜਾ ਨੰਬਰ ਹੈ ਤੇਈ ਛੱਬੀ, ਤੇਈ ਛੱਬੀ ਵਾਲਾ ਵੀ ਬਾਹਰ ਲੈ ਚਲੋ ਜੀ। ਉਹੀ ਮੈਂ ਕਹਿਣਾ ਕਿ ਸਾਰੇ ਪਿੱਲਰ ਕਾਇਮ ਹੋਣੇ ਚਾਹੀਦੇ ਕੰਪੀਟੀਸ਼ਨ ਆਉਣ ਦੇ ਲਈ। ਮਾੜਾ ਜਿਹਾ ਵੀ ਥਣ ਸਾਈਡ ਨੂੰ ਹਟ ਗਿਆ, ਨੰਬਰ ਗਿਆ ਜੀ। ਪਹਿਲਾ ਕੰਮ ਜੱਜ ਨੇ ਪਿੱਛੋਂ ਖੜ ਕੇ ਦੇਖਣਾ ਗਾਂ ਨੂੰ, ਅੱਗੇ ਬਾਅਦ ਚ, ਕਿਉਂਕਿ ਸਾਰੀਆਂ ਗੱਲਾਂ ਕਰੈਕਟਰ ਨਾਲ ਜੁੜੀਆਂ ਹੋਈਆਂ। ਐ ਸਿੱਧੇ ਚਾਹੀਦੇ ਆ ਕਿ ਮਸ਼ੀਨ ਕੋਲ ਕਰੀਏ ਤੇ ਭੱਜ ਕੇ ਫੜ ਲਵੇ ਥਣ ਨੂੰ।
ਜਿਹੜੀਆਂ ਬਈ ਹੁਣ ਵਹਿੜਾਂ ਬਾਹਰ ਕੱਢੀਆਂ ਨੇ, ਉਹਨਾਂ ਦੇ ਵਿੱਚ ਕਮੀ ਸੀਗੀ ਥੋੜ੍ਹੀ ਜਿਹੀ, ਤੇ ਉਹ ਕਿਸੇ ਦੇ ਥਣਾਂ ਦੇ ਵਿੱਚ ਸੀ, ਆਰਡਰ ਦੇ ਵਿੱਚ ਸੀ, ਉਹ ਤਿੰਨ ਬਾਰੇ ਕੱਢਤੀਆਂ।
ਜਰਸੀ ਦੀ ਆਪਣੀ ਪਛਾਣ ਹੈ ਬਈ। ਦੁਨੀਆ 'ਚ ਦੂਜਾ ਨੰਬਰ ਆਉਂਦਾ ਇਸ ਬਰੀਡ ਦਾ ਦੁੱਧ ਦੇ ਵਿੱਚ। ਦੁੱਧ ਵੀ ਪ੍ਰੋਫਿਟ ਦੇ ਵਿੱਚ ਆ ਕੇ ਜਮਾ ਇਕੱਲੇ ਦੁੱਧ ਦੀ ਨਹੀਂ, ਤੇ ਥੋੜਾ ਜਿਹਾ ਖਾ ਕੇ ਥੋੜੀ ਜਿਹੀ ਜਗ੍ਹਾ ਦੇ ਵਿੱਚ ਵਧੀਆ ਦੁੱਧ ਦਿੰਦੇ ਆ।
ਟੋਟਲ ਤੇਰਾਂ ਜਰਸੀਆਂ ਸੀ ਤੇ ਹੁਣ ਇਹ ਬਈ ਸਾਰੀਆਂ ਦਸ ਜਰਸੀਆਂ ਰਹਿ ਚੁੱਕੀਆਂ ਨੇ। ਤੇ ਹੁਣ ਜਿਹੜਾ ਰਿੰਗ ਹੈ ਉਹ ਸ਼ੁਰੂ ਹੋ ਚੁੱਕਿਆ, ਤੇ ਹੁਣ ਇਹਦੇ ਵਿੱਚੋਂ ਦੇਖਦੇ ਹਾਂ ਵੀ ਕਿਹੜੇ ਵੀਰ ਦੀ ਪੋਜੀਸ਼ਨ ਟੌਪ ਤਿੰਨ ਦੇ ਵਿੱਚ ਨਿਕਲ ਕੇ ਆਉਂਦੀ ਹੈ। ਤੇ ਜੱਜ ਸਾਹਿਬ ਨੰਬਰ ਵਗੈਰਾ ਵੀ ਲਾਉਣ ਲੱਗ ਗਏ ਨੇਗੇ। ਤੇ ਬਹੁਤ ਸੋਹਣੀਆਂ ਜਰਸੀਆਂ ਨੇ ਬਈ, ਤੇ ਵੀਡੀਓ ਪੂਰੀ ਇਹ ਤਾਂ ਦੇਖਣ ਵਾਲੀ ਹੁੰਦੀ ਹੈ ਜਰਸੀਆਂ ਵਹਿੜਾਂ ਦੀ ਤਾਂ। ਹੁਣ ਇਹਨਾਂ ਚੋਂ ਦੇਖਾਂਗੇ ਬਈ ਵੀ ਕਿਹੜੇ ਬੰਦੇ ਦੀ ਪੋਜੀਸ਼ਨ ਹੈ ਜਿਹੜੀ ਨਿਕਲ ਕੇ ਆਉਂਦੀ ਹੈਗੀ।
ਲਓ ਬਈ, ਲਓ ਬੜਾ ਸਿਰੇ ਤੱਕ ਨਾ ਜਾਇਓ, ਰਿੰਗ ਬਹੁਤ ਬੜਾ ਗਾਵਾਂ ਵੀ ਚੱਕਦੀਆਂ, ਬੰਦੇ ਦਾ ਪਹਿਲੇ ਸਿਰ ਦੁਖਦਾ।
ਆਹ ਦੇਖੋ ਆਰਡਰ, ਦੇਖੋ ਦੇਖੋ ਵੀ ਆਰਡਰ ਜਰਸੀ ਵਹਿੜਾਂ ਦੇ।
ਅੱਜ ਕੱਲ੍ਹ ਦੁਨੀਆ ਦੇ ਵਿੱਚ ਐਨਰਜੀ ਦੀ ਬੜੀ ਕਮੀ ਹੈ।
ਬਹੁਤ ਸੋਹਣੀ ਬਰੀਡ ਆ ਬਈ, ਜੇ ਆਪਾਂ ਬਰੀਕੀਆਂ ਨਾਲ ਦੇਖਣ ਲੱਗ ਜਾਈਏ।
ਐਨਰਜੀ ਦੇ ਨਾਲ ਸਾਰਾ ਸਿਸਟਮ ਚੱਲਦਾ।
ਜਿਵੇਂ ਐਚ ਐਫ ਆ ਗਈ ਆਪਣੀ, ਐਚ ਐਫ ਵੱਧ ਚੱਲਦੀ ਆ ਥੋੜ੍ਹੀ ਜਿਹੀ ਮਾਲਵਾ ਸਾਈਡ, ਤੇ ਜਰਸੀ ਬਰੀਡ ਉਧਰ ਥੋੜ੍ਹੀ ਜਿਹੀ ਘੱਟ ਹੈਗੀ।
ਐਨਰਜੀ ਆ ਜਾਨਵਰ ਬੰਦੇ ਦੇ ਵਿੱਚ ਅਪ ਹੈ ਤਾਂ ਬੰਦਾ ਕਾਇਮ ਹੈ, ਪਸ਼ੂ ਦੇ ਵਿੱਚ ਅਪ ਹੈ ਤਾਂ ਪਸ਼ੂ ਕਾਇਮ ਹੈ। ਜਿਹੜੇ ਮੁਲਕ ਕੋਲ ਐਨਰਜੀ ਦੇ ਸੋਰਸ ਵੱਧ ਨੇ, ਉਹ ਮੁਲਕ ਕਾਇਮ ਹੈ। ਸਾਰਾ ਕੰਮ ਐਨਰਜੀ ਤੇ ਚੱਲਦਾ। ਐਨਰਜੀ ਕੰਪੀਟੀਸ਼ਨ ਦੇ ਵਿੱਚ ਆਏ ਐਨੀਮਲ ਦੀ ਫੁੱਲ ਹੋਣੀ ਚਾਹੀਦੀ ਹੈ। ਹੁਣ ਤਾਂ ਬੜੇ ਸਾਧਨ ਆ ਗਏ ਐਨਰਜੀ ਦੇ, ਤੇ ਐ ਲਾਉਣੇ ਤੇ ਐ ਕਾਇਮ ਜਾਨਵਰ। ਸੋ ਮੇਲੇ 'ਚ ਆਏ ਨੇ, ਬਹੁਤੀਆਂ ਗੱਲਾਂ ਦਾ ਪਤਾ ਲੱਗਣਾ।
ਬਾਕੀ ਬਈ ਜਦੋਂ ਹੁਣ ਟੌਪ ਕੱਢਣਗੇ ਇਹਨਾਂ ਦੇ ਵਿੱਚੋਂ, ਉਦੋਂ ਵੀਡੀਓ ਆਪਾਂ ਵਿੱਚੋਂ ਵਿੱਚੋਂ ਬਣਾਵਾਂਗੇ ਮੇਨ ਮੇਨ। ਤੇ ਕਿਹੜਾ ਤੁਹਾਨੂੰ ਸਾਰੀਆਂ ਓਵਰਵਿਊ ਦਿਖਾਤਾ, ਜਰਸੀ ਵੈੜਾਂ ਦਿਖਾਤੀਆਂ।
ਲਓ ਜੀ, ਨੌਵਾਂ ਜੀ, ਨੌਵਾਂ ਨੰਬਰ ਹੈ ਜੀ, ਟੈਗ ਨੰਬਰ ਤੇਈ ਸੌ ਉਣਾਨਵੇਂ, ਦੋ ਤਿੰਨ ਅੱਠ ਨੌਂ ਜੀ, ਦਰਸ਼ਨ ਸਿੰਘ ਪੁੱਤਰ ਹਰਨੇਕ ਸਿੰਘ, ਗੋਰਸੀਆਂ ਕੰਪਨੀ ਜੀ, ਗੋਰਸੀਆਂ ਕੰਪਨੀ। ਨੌਵਾਂ ਨੰਬਰ ਹੈ ਜੀ ਲੁਧਿਆਣੇ ਵਾਲੇ ਦਾ, ਗੋਰਸੀਆਂ ਕੰਪਨੀ। ਇੱਕ ਵਾਰ ਤਾੜੀਆਂ ਮਾਰ ਦਿਓ ਨੌਵੇਂ ਨੰਬਰ ਦੇ ਲਈ ਜੀ। ਸੋ ਪਲੀਜ਼ ਦੱਸੋ।
Ladies and gentlemen, for us today, the Jersey with a hard top, good rump structure and fine female legs. We like uh, uh, she's over the cow in the uh, in the ten planks because she has a better rump structure.
ਔਰ ਬਿਨਾਂ ਕਿਸੇ ਨਾਮ ਬਾਰੇ ਕਹਿਣਾ ਚਾਹੁੰਦੇ ਵੀਰੇ ਕਿ ਇਹਨਾਂ ਦੀ ਜਿਹੜੀ ਅਡਰ ਦੀ ਕੁਆਲਿਟੀ ਹੈ, ਠੀਕ ਹੈ ਜੀ, ਵੇਰੀਨੈਸ ਹੈ, ਉਹ ਇਹਨਾਂ ਨੂੰ ਬਹੁਤ ਪਸੰਦ ਆਈ ਹੈ। ਇਹਦਾ ਦਸਵੇਂ ਨੰਬਰ ਤੇ ਰਹਿਣ ਦਾ ਰੀਜ਼ਨ ਕੀ ਹੈ ਕਿ ਜਿਹੜੀ ਇਹਦੀ ਟੌਪ ਲਾਈਨ ਹੈ, ਉਹਦੇ ਵਿੱਚ ਥੋੜੀ ਜਿਹੀ ਇਹਨਾਂ ਨੂੰ ਕਮੀ ਲੱਗੀ ਹੈ। ਨੌਵੇਂ ਨੰਬਰ ਤੇ। ਵਰਸੀ ਵਾਲੇ ਸਾਈਡ ਤੇ ਲਾ ਲਓ ਜੀ, ਨਾਲੇ ਰੋਕ ਕੇ ਰੱਖੋ ਇਹਨਾਂ ਨੂੰ। ਨੌਵਾਂ ਜੀ, ਅੱਠਵਾਂ। ਲਓ ਜੀ, ਅੱਠਵਾਂ ਨੰਬਰ ਹੈ।
ਦੂਜੀ ਸਾਈਡ ਬਾਈ ਹੀਫਰਾਂ ਆ ਗਈਆਂ ਵਿੱਚ ਖੀਰੀਆਂ, ਇਹਨਾਂ ਦਾ ਸੈਮੀ ਫਾਈਨਲ ਟੂ ਆ ਆਪਣਾ।
ਅੱਠਵਾਂ ਨੰਬਰ ਵੀ ਗੁਰਮੀਤ ਸਿੰਘ ਰੋਡੇ ਜੀ, ਉੱਨੀ ਸੌ ਚਾਲੀ ਟੈਗ ਨੰਬਰ ਜੀ, ਗੁਰਮੀਤ ਸਿੰਘ ਰੋਡੇ, ਟੈਗ ਨੰਬਰ ਉੱਨੀ ਸੌ ਚਾਲੀ, ਅੱਠਵਾਂ ਨੰਬਰ ਹੈ ਜੀ। ਸੋ ਮੁਬਾਰਕਾਂ ਬਹੁਤ ਬਹੁਤ ਗੁਰਮੀਤ ਸਿੰਘ ਨੂੰ। ਦੂਜਾ ਨਾਮ ਆ ਗਿਆ ਜੀ ਇਹਨਾਂ ਦਾ ਜਰਸੀਆਂ ਦੇ ਵਿੱਚ। ਸੋ ਇਹ ਵੀ ਪੁਰਾਣੇ ਖਿਡਾਰੀ ਨੇ ਜਰਸੀਆਂ ਦੇ, ਰੋਡੇ ਵਾਲੇ। ਕੈਨੇਡਾ ਦਾ ਐਲੀਮੈਂਟ ਵੀ ਹੋਇਆ, ਕੋਈ ਹੋਰ ਦਾ ਕੰਮ ਹੋਰ ਦਾ।
For her capacity in her mammary system, she's probably one of the top production cows in this class. And placing her over the cow below her, she just had a much higher wide udder.
Okay, ਜਿਹੜੀ ਇਹ ਇਸ ਗਾਂ ਦੇ ਵਿੱਚ ਜਿਹੜੀ ਇਹਨਾਂ ਦੀ ਡੇਅਰੀਨੈਸ ਦੀ ਹੈ ਜਾਂ ਮਿਲਕ ਵੇਲ ਦੀ ਜਿਹੜੀ ਕਪੈਸਿਟੀ ਹੈ, ਉਹ ਵਧੀਆ ਹੈ, ਲੇਕਿਨ ਇਹਦੇ ਵਿੱਚ ਜਿਹੜੀ ਇਹਦੀ ਅਡਰ ਦੀ ਵਾਈਡਨੈਸ ਹੈ, ਉਹ ਇਹਨਾਂ ਨੂੰ ਜਿਹੜੀ ਜ਼ਿਆਦਾ ਲੱਗੀ ਹੈ।
ਲਓ ਜੀ, ਸੱਤਵਾਂ ਨੰਬਰ ਹੈ ਜੀ, ਟੈਗ ਨੰਬਰ ਤੇਈ ਸੌ ਸਤਾਈ, ਪਰਮਿੰਦਰ ਸਿੰਘ ਪੁੱਤਰ ਜਸਮੀਤ ਸਿੰਘ ਢੰਗਾਲੀ, ਜ਼ਿਲ੍ਹਾ ਰੋਪੜ ਜੀ। ਤੇਈ ਸੌ ਸਤਾਈ, ਪਰਮਿੰਦਰ ਸਿੰਘ ਢੰਗਾਲੀ।
ਆ ਵਾਈਟਨੈਸ ਕਰਕੇ ਆਈ ਆ ਬਈ ਨੰਬਰ ਤੇ ਅੱਠਵੇਂ ਤੇ।
For the Jersey cow that is uh, hard in the top, open in the rib structure. Um, she had a good, um, she had open in the rib, really fine fingernails.
ਤੇ ਹੁਣ ਸੱਤਵਾਂ number ਉਧਰ ਅਨਾਉਂਸ ਕਰਤਾ।
She is today over the cow in eighth place because she has finer and shorter teats.
ਆ ਇਸ ਜਿਹੜੀ ਡੇਅਰੀ ਗਾਂ ਦੇ ਵਿੱਚ ਅਡਰ ਕਪੈਸਿਟੀ ਵੀ ਬਹੁਤ ਵਧੀਆ ਹੈ, ਇਹਦੀ ਡੇਅਰੀਨੈਸ ਹੈ, ਇਹਦੇ ਰਿਬਸ ਵੀ ਬਹੁਤ ਸਟਰੋਂਗ ਹੈ, ਲੇਕਿਨ ਇਹਦੀ ਜਿਹੜੀ ਕਿ ਪਿੱਛੇ ਰਹਿਣ ਦਾ ਕਾਰਨ ਹੈ ਕਿ ਇਹਦੇ ਜਿਹੜੇ ਥਣ ਹੈ, ਉਹਨਾਂ ਦੀ ਲੰਬਾਈ ਜਿਹੜੀ ਉਹ ਘੱਟ ਹੈ।
ਛੇਵਾਂ ਨੰਬਰ ਜੀ, ਛੇਵਾਂ ਨੰਬਰ ਹੈਗਾ ਜੀ ਟੈਗ ਨੰਬਰ ਤੇਈ ਸੌ ਬਾਰਾਂ ਜੀ, ਬਚਿੱਤਰ ਸਿੰਘ ਪੁੱਤਰ ਮਨਪ੍ਰੀਤ ਸਿੰਘ, ਪਿੰਡ ਸਰੇੜੀ, ਜ਼ਿਲ੍ਹਾ ਰੋਪੜ ਜੀ। ਇਹਦਾ ਨੰਬਰ ਹੈ ਜੀ ਛੇਵਾਂ ਨੰਬਰ ਦਾ। ਤਾੜੀਆਂ ਮਾਰ ਦਿਓ ਇੱਕ ਵਾਰ ਜੀ, ਬੜੀ ਮਿਹਨਤ ਕਰਦਾ ਮੁੰਡਾ।
For our fifth place cow, a cow that we really felt followed number four really well, but she's a cow with a lot of strength in her frame, correct udder, really good feet and legs. We really appreciated how this cow walked around the ring.
ਇਹ ਤੋਂ ਬਾਅਦ ਬਈ ਇਹਨਾਂ ਦਾ ਸੈਮੀ ਫਾਈਨਲ ਮੈਚ ਹੋਊਗਾ ਐਚ ਐਫ ਦਾ, ਹੀਫਰ ਬੱਸੀਆਂ ਦਾ। ਤੇ ਹੁਣ ਆ ਇੱਧਰ ਜਰਸੀ ਦਾ ਚੱਲੀ ਜਾਂਦਾ ਗਾ, ਬਸ ਕੰਪਲੀਟ ਹੋਣ ਤੇ ਹੀ ਆ ਬਾਈ।
ਆ ਜਿਹੜੀ ਇਸ ਗਾਂ ਦੇ ਵਿੱਚ ਖੂਬੀ ਆ, ਉਹ ਇਹਨਾਂ ਦੀ ਇਹਦੀ ਜਿਹੜੀ ਲੱਤਾਂ ਦੀ ਸਟਰੈਂਥ ਆ, ਇਹਦੀ ਅਡਰ ਦੀ ਕੁਆਲਿਟੀ ਹੈ, ਇਹਦੀ ਡੇਅਰੀਨੈਸ ਆ, ਓਵਰਆਲ ਕਰੈਕਟਰ ਹੈ, ਇਹਨਾਂ ਨੂੰ ਬਹੁਤ ਪਸੰਦ ਆਏ ਨੇ। ਸਪੈਸ਼ਲੀ ਜਦੋਂ ਇਹ ਗਾਂ ਵਾਕ ਕਰਦੀ ਹੈ ਤਾਂ ਉਸ ਚੀਜ਼ ਨੂੰ ਇਹ ਬੜਾ ਐਡਮਾਇਰ ਕਰਦੇ ਆ।
ਲਓ ਜੀ, ਲੈ ਦੇਖਦੇ ਹਾਂ ਕਿਹੜਾ ਜੋਰਾਵਰ ਫੜਦਾ ਇਹਨੂੰ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚੱਲਣ ਦੋ, ਚੱਲਣ ਦੋ, ਆਪੇ ਖੜ ਜੂਗੀ। ਇਹ ਸਿਆਣੀ ਗੱਲ ਆ ਬਚਿੱਤਰ ਜੀ। ਰੋਕ ਵੀ ਰੋਕ ਰੋਕ ਰੋਕ, ਕੋਈ ਨਹੀਂ, ਨਹੀਂ, ਬਾਹਰ ਨਾ ਛੱਡ ਦਿਓ, ਕੋਈ ਗੱਲ ਨਹੀਂ, ਟੱਕਰ ਟੁੱਕਰ ਮਾਰਨੀ ਛੱਡ ਦਿਓ, ਦੋ ਮਿੰਟ ਖੜ ਜਾਣਾ ਹੈ, ਕਾਹਲੀ ਨਾ ਕਰੋ, ਕੋਈ ਗੱਲ ਨਹੀਂ।
ਲਓ ਜੀ, ਹੁਣ ਆਹ ਰਹਿ ਗਈਆਂ ਪੰਜ, ਹੁਣ ਪੰਜ ਟੌਪ ਕੱਢਣੀਆਂ ਨੇ ਇਹਨਾਂ ਦੇ ਵਿੱਚੋਂ।
ਪੰਜਵਾਂ ਨੰਬਰ ਜੀ,
ਇਹ ਪਹਿਲਾਂ
ਪੰਜਵਾਂ ਨੰਬਰ ਹੈ ਜੀ, ਟੈਗ ਨੰਬਰ ਇੱਕੀ ਸੌ ਛਿਆਲੀ, ਜਗਤ ਸਿੰਘ ਪੁੱਤਰ ਅਮਰਿੰਦਰ ਸਿੰਘ ਜਗਰਾਉਂ ਜੀ, ਇੱਕੀ ਸੌ ਛਿਆਲੀ ਮਾਰ ਦਿਓ ਤਾੜੀ। ਪੰਜਵਾਂ ਨੰਬਰ ਹੈ ਜੀ। ਆਓ ਜੀ, ਪੰਜ ਨੰਬਰ ਵਾਲਾ ਇੱਥੇ ਜੀ। ਹਾਂਜੀ ਹਾਂ,
Now we are in the top five of this class, and we uh, today here the Jersey cow. She's uh, good in the rump structure, one and a half in the form. She has an open rib, and we also like the rear udder um, and the feet legs. And because the higher and wider rear udder, she's over the cow in the six class.
ਆ ਇਸ ਗਾਂ ਦੇ ਵਿੱਚ ਵੀ ਜਿਹੜੀਆਂ ਖੂਬੀਆਂ, ਇਹਦੀ ਜਿਹੜੀ ਡੈਪਥ ਹੈ, ਇਹਦਾ ਜਿਹੜਾ ਪੇਟ ਆ ਉਹ ਓਪਨ ਹੈ, ਇਹਦੀ ਲੱਤਾਂ ਸਟਰੋਂਗ ਨੇ, ਓਵਰਆਲ ਜਿਹੜੀ ਕਰੈਕਟਰ ਹੈਗੇ ਆ। ਲੇਕਿਨ ਜਿਹੜੀ ਇਹਦੀ ਅਡਰ ਦੀ ਸ਼ੇਪ ਆ, ਤੁਸੀਂ ਪਿਛਲੇ ਪਾਸੇ ਦੇਖੋਗੇ ਕਿ ਇਹ ਥੋੜੀ ਜਿਹੀ ਹਾਈ ਵੀ ਆ ਤੇ ਇਹਦੀ ਜਿਹੜੀ ਵਿਡਥ ਆ ਉਹ ਵੀ ਜ਼ਿਆਦਾ ਹੈ।
ਟੌਪ ਚਾਰ ਰਹਿ ਗਈਆਂ ਬਈ, ਇਹ ਤੋਂ ਬਾਅਦ ਬਸ ਫਿਰ ਇਹ ਮੈਚ ਖਤਮ ਹੋਣ ਵਾਲਾ ਗਾ, ਫਿਰ ਇਹਨਾਂ ਦਾ ਮੈਚ ਸ਼ੁਰੂ ਹੋਣ ਵਾਲਾ ਬਈ।
ਚੌਥਾ ਨੰਬਰ ਜੀ, ਉਹ ਤੋਂ ਬਾਅਦ ਇੱਕ ਦੋ ਤਿੰਨ ਹੋਊਗਾ। ਚੌਥਾ ਨੰਬਰ ਹੈ ਟੈਗ ਨੰਬਰ ਇੱਕੀ ਸੌ ਅਠਤਾਲੀ, ਜੁਝਾਰ ਸਿੰਘ ਪੁੱਤਰ ਕੁਲਦੀਪ ਸਿੰਘ, ਪਿੰਡ ਰੂਮੀ, ਲੁਧਿਆਣਾ ਜੀ। ਆਓ ਜੀ, ਚੌਥਾ ਨੰਬਰ ਇੱਕੀ ਸੌ ਅਠਤਾਲੀ ਟੈਗ ਨੰਬਰ ਜੀ, ਲਿਆ ਬਈ।
ਆ ਚੌਥੇ number ਤੇ ਆ ਬਈ।
Placing this cow on board, putting the cow in good.
ਹੁਣ ਟੌਪ ਤਿੰਨ ਰਹਿ ਗਈਆਂ, ਇਹ ਤੋਂ ਬਾਅਦ ਤਾਂ ਬਸ ਕੱਪੜਾ ਪਾਉਣਗੇ ਇਹ।
She's a cow with some wide the length of her fore udder and just her overall strength and scale and depth of rib.
ਉਹੀ ਦੇਖਣ ਦਾ ਨਜ਼ਾਰਾ ਆਉਂਦਾ, ਇੱਕ ਲਾਈਨ ਦੇ ਵਿੱਚ ਲਾ ਕੇ ਪਾਉਣਗੇ ਕੱਪੜਾ ਬਈ ਇਹ।
ਇਸ ਗਾਂ ਦੀ ਜਿਹੜੀ ਉਹਨਾਂ ਨੇ ਖੂਬੀ ਦੱਸੀ ਹੈ ਕਿ ਇਹਦੀ ਜਿਹੜੀ ਬਾਡੀ ਦੀ ਡੈਪਥ ਆ, ਜਿਹਦੇ ਕਰਕੇ ਗਾਵਾਂ ਦੀ ਜਿਹੜੀ ਇਨਟੇਕ ਆ ਉਹ ਜ਼ਿਆਦਾ ਹੁੰਦੀ ਹੈ, ਜ਼ਿਆਦਾ ਦੁੱਧ ਦੇਣ ਦੀ ਕਪੈਸਿਟੀ ਰੱਖਦੇ ਆ। ਇਹਦੀ ਜਿਹੜੀ ਅਡਰ ਦੀ ਸ਼ੇਪ ਆ, ਉਹਦੀ ਡੈਪਥ ਆ ਜਿਹੜੀ, ਉਹ ਇਹਨਾਂ ਨੂੰ ਬਹੁਤ ਪਸੰਦ ਆਈ ਹੈ।
ਲਓ ਵੀ, ਤੀਜਾ ਨੰਬਰ ਕਰੋ, ਲਓ ਜੀ ਤੀਜਾ ਨੰਬਰ ਆ ਤਿੰਨ ਆ ਨੇੜੇ ਵੀ ਤਿੰਨ ਰਹਿ ਗਈਆਂ, ਜਿਹਨਾਂ ਨੂੰ ਇੱਥੇ ਲੈ ਕੇ ਆਓ ਕੋਲ ਹੀ।
ਆ ਚੌਥੇ ਤੇ ਪੰਜਵੇਂ ਵਾਲੀਆਂ। ਲੈ ਵੀ ਆਹ ਆ ਗਈਆਂ ਟੌਪ ਤਿੰਨ।
ਜਿਹੜੇ ਤਿੰਨ ਆ ਗਏ ਇੱਥੇ ਲੈ ਆਓ ਤਿੰਨ ਇੱਥੇ ਆਓ ਜੀ। ਬਾਕੀ ਮਾੜਾ ਜਿਹਾ ਕਰ ਲਿਓ ਪਾਸੇ, ਫੋਟੋ ਫੋਟੋ ਖਿਚਾ ਲਓ। ਤਿੰਨ ਦਾ ਮੁਕਾਬਲਾ ਹੋਣਾ ਜੀ। ਲਓ ਵੀ ਤਿੰਨ ਦਾ ਬਾਲੇ। ਲਓ ਵੀ ਤਿੰਨਾਂ ਨੂੰ ਮਾੜੇ ਜਿਹੇ ਇੱਥੇ ਲਾ ਵੀ ਗੁਰੂ ਚਾਹੀਦਾ ਚੀਜ਼ ਹੈ ਦਿਲ ਨਹੀਂ ਕਰਦਾ। ਚਲ ਕੋਈ ਗੱਲ ਨਹੀਂ, ਹਾਂ ਇੱਥੇ ਦੇ ਦੇ ਹਾਂ ਠੀਕ। ਲਓ ਵੀ ਤਿੰਨ ਆ ਗਿਆ, ਮਾਰ ਦਿਓ ਇੱਕ ਵਾਰ। ਲਓ ਵੀ ਪਹਿਲੀਆਂ ਤਿੰਨ। ਲਓ ਵੀ ਤੀਜਾ ਨੰਬਰ, ਤੀਜਾ ਨੰਬਰ।
ਇਹ ਆਹ ਨਜ਼ਾਰਾ ਬਾਈ ਦੇਖ ਕੇ ਆਉਂਦਾ ਪਾਇਆ
ਲੈ ਵੀ ਦਿਲ ਘਟਦਾ ਜਿਹਦੇ ਕੋਲੋਂ ਜਾਂਦਾ। ਪਹਿਲੇ ਨੂੰ ਪੁੱਛ ਕੇ ਦੇਖੋ। ਲਓ ਵੀ ਤੀਜਾ ਨੰਬਰ ਚੌਵੀ ਸੌ ਇਕਤਾਲੀ, ਜਗਾਲ ਡੇਅਰੀ ਫਾਰਮ, ਕੁੜਕੀ ਕਲਾਂ, ਬਰਾ ਚੌਕ, ਕੁੜਕੀ ਖੁਰਦ ਜੀ। ਜਨਾਗਲ ਡੇਅਰੀ ਫਾਰਮ, ਜਨਾਗਲ ਡੇਅਰੀ ਫਾਰਮ ਕੁੜਕੀ ਖੁਰਦ ਵਾਲਾ ਦਾ ਤੀਜਾ ਨੰਬਰ ਆ ਬਈ ਜਰਸੀਆਂ ਦਾ। ਲਓ ਵੀ ਪਹਿਲੇ ਦੇ ਵਾਸਤੇ ਮੁਕਾਬਲਾ ਹੋਣਾ ਜੀ। ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣ ਲਿਓ ਜੀ, ਰਿਜ਼ਲਟ ਤੋਂ ਪਹਿਲਾਂ। ਠੀਕ ਹੈ, ਨਾਲ ਸਮਰਥਕ ਆਏ ਹੋਏ ਨੇ, ਪਰ ਆਪਣਾ ਜਦੋਂ ਨਿਬੜ ਗਿਆ ਬਾਹਰ ਜਾ ਕੇ ਜਿਹੜਾ ਕੁਝ ਕਰਿਓ, ਕੋਈ ਵੀ ਫਾਰਮਰ ਵੀਰ ਉੱਤੋਂ ਦੀ ਟੱਪ ਕੇ ਵਿੱਚ ਨਾ ਆਵੇ।
ਆ ਜੀ ਡੇਢ ਚਿੱਟੀਆਂ ਵਾਲੀਆਂ
ਕਈ ਵਾਰੀ ਆਪਾਂ ਟੱਪ ਕੇ ਵਿੱਚ ਆ ਵੜਦੇ ਆ। ਕੋਈ ਗੱਲ ਨਹੀਂ, ਤੁਹਾਡਾ ਕੋਈ ਪ੍ਰੇਮ ਹੈ ਕਿਸੇ ਨਾਲ, ਜਾ ਕੇ ਬਾਹਰ ਪਿਆਰ ਨਾਲ ਫੋਟੋਆਂ ਖਿਚਾ ਲਿਓ। ਇੱਥੇ ਸਿਸਟਮ ਲੱਗਦਾ ਕੰਪੀਟੀਸ਼ਨ ਦੀ ਬੱਚਾ ਫੇਰ ਖੜਿਆ ਜੀ।
ਐ ਕਰੇ ਤੇ
ਸੋ ਪਹਿਲੇ ਦੇ ਲਈ ਵੀ ਮਾਰੋ ਤਾੜੀਆਂ ਵੀ, ਪਹਿਲਾਂ ਦੇਖੋ ਕਿਹਦਾ ਆਉਂਦਾ ਬਈ।
ਠੀਕ। ਲੈ ਵੀ ਆਹ ਤੀਜੇ ਨੰਬਰ ਤੇ ਆਈ ਆ ਬਾਈ।
ਮਾਰ ਦੋ ਜ਼ਬਰ ਤਾੜੀਆਂ।
ਹੁਣ ਰਹਿ ਗਈਆਂ ਦੋ ਪਿੱਛੇ,
ਦੋ ਦੋ ਨੇੜੇ ਆਓ, ਦੋਨੇ ਜਿਹੜੇ ਰਹਿ ਗਏ ਜੀ।
ਹੁਣ ਪਹਿਲਾ ਨੰਬਰ ਕੱਢਣਗੇ ਇਹਨਾਂ ਚੋਂ।
ਤਿੰਨ ਇੱਕ ਕੋਈ ਵਾਧੂ ਬੰਦਾ ਵਿੱਚ ਨਾ ਆਵੇ ਬਈ। ਲਓ ਵੀ ਆਏ ਮਾਰੋ ਜਿਵੇਂ ਆ ਮਾਸਟਰ ਸਰਪੰਚ ਆਪਣੇ ਆਏ। ਹਾਂ, ਕਰਾਓ ਚਾਲ ਮਾੜੀ ਜੀ। ਹਾਂ, ਮਾਰੋ ਠੋਕ ਕੇ ਤਾੜੀ ਮਾੜੀ ਜੀ। ਬਹੁਤ ਜ਼ੋਰ ਲੱਗਦਾ ਪਹਿਲੇ ਦੂਜੇ ਰਾਉਂਡ ਨੂੰ।
ਇੱਧਰ ਮੁੜ ਕੇ
ਜ਼ੋਰ ਨਾਲ ਮਾਰੋ ਬਈ, ਪਹਿਲਵਾਨ ਨੂੰ ਸਵਾਦ ਹੀ ਨਹੀਂ ਆਉਂਦਾ ਜਦ ਤੱਕ ਤੁਸੀਂ। ਲੈ ਇਹ ਪੁਰਾਣਾ ਖਿਡਾਰੀ ਹੈ ਬਾਬਾ। ਲਓ, ਕਿਆ ਬਾਤ ਹੈ! ਹਾਏ, ਨਹੀਂ ਬਈ, ਨਹੀਂ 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 ਹੈ। ਦੋਏ ਕਹਿੰਦੇ ਪਾ ਦੇ।
ਮਾਹੌਲ ਬਣਾਤਾ ਬਈ ਪੂਰਾ। ਦੇਖੋ ਹੁਣ ਕਿਹੜੀ ਆਊ ਇਹਨਾਂ ਚੋਂ।
ਕੀ ਕਰੂਗਾ, ਸਮਝੋ ਬਾਹਰ ਹੈ ਕਹਾਣੀ।
ਉਹ ਆਊ ਸ਼ਾਇਦ।
ਲਓ ਬਈ, ਪਹਿਲਾ ਨੰਬਰ ਆ ਬਈ ਗੋਰੀ ਗੋਰੀ ਜਰਸੀ
ਆ ਜਰਸੀ ਪਹਿਲੇ ਨੰਬਰ ਤੇ ਆਈ ਹੈ ਬਈ।
ਬਾਕੀ ਜਰਸੀ ਦੇ
pdfa ਦੋ ਹਜ਼ਾਰ ਛੱਬੀ ਦੀ ਜੇਤੂ ਹੋ ਗਈ ਮਿਲਕ ਬਿਊਟੀ ਦੇ ਵਿੱਚ।
ਜੋ ਇੱਕ ਜਰਸੀ ਦੇ ਕਰੈਕਟਰ ਚਾਹੀਦੇ ਉਹ ਫੁੱਲ ਨੇ। ਬੜੀਆਂ ਗੱਲਾਂ
ਆ ਜਰਸੀ ਦੂਜੇ ਨੰਬਰ ਤੇ ਆ ਗਈ।
ਦੂਜਾ
ਤੇ ਤੀਜੇ ਨੰਬਰ ਵਾਲੀ ਜਰਸੀ ਬਈ ਆ ਖੜੀ ਹੈ।
ਪੂਰਨ ਸਿੰਘ
ਪੂਰਾ ਮੈਚ ਦਿਖਾਤਾ ਤੁਹਾਨੂੰ। ਚੈਨਲ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਚੰਗੇ ਜੇ। ਇਸ ਤੋਂ ਬਾਅਦ ਜਿਹੜੀਆਂ ਐਚ ਐਫ ਨੇ ਬਈ, ਇਹਨਾਂ ਦਾ ਹੁਣ ਈਫਰ ਦਾ ਸੈਮੀ ਫਾਈਨਲ ਹੋਣ ਵਾਲਾ ਹੈ। ਕੱਲ ਨੂੰ ਜਮੀ ਫਾਈਨਲ ਹੋਊਗਾ। ਹੁਣ ਇਹਦਾ ਸੈਮੀ ਫਾਈਨਲ ਪਾਵਾਂਗੇ ਆਪਾਂ ਆਪਣੇ ਚੈਨਲ ਤੇ।
ਪੂਰੇ ਵਧੀਆ ਕੰਮ।
ਧੰਨਵਾਦ ਜੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ।
ਕੋਈ ਗੱਲ ਨਹੀਂ ਹੈ।